ਗੜ੍ਹਸ਼ੰਕਰ ਨੰਗਲ ਰੋਡ ਤੇ ਪਿੰਡ ਗੜੀ ਨਜ਼ਦੀਕ ਇੱਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਅਠਾਰਾਂ ਸਾਲਾ ਹਰਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਇਹ ਹਾਦਸਾ ਦੂਜੇ ਮੋਟਰਸਾਈਕਲ ਨਾਲ ਓਵਰਟੇਕ ਕਰਨ ਦੇ ਚੱਕਰ ਵਿੱਚ ਵਾਪਰਿਆ ਅਤੇ ਪਲਟੀਨਾ ਮੋਟਰਸਾਈਕਲ ਪੀ ਬੀ ਚੌਵੀ ਡੀ ਸਤਵੰਜਾ ਪੱਚੀ ਸਵਾਰ ਹਰਮਨਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਚਚੇਰੇ ਭਰਾ ਨਰਿੰਦਰਜੀਤ ਸਿੰਘ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਲਿਆਂਦਾ ਗਿਆ। ਡਾਕਟਰ ਜੋਗਿੰਦਰ ਸਿੰਘ ਨੇ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਰਿੰਦਰਜੀਤ ਸਿੰਘ ਦੀ ਹਾਲਤ ਕਾਫੀ ਗੰਭੀਰ ਸੀ, ਜਿਸ ਨੂੰ ਦੇਖਦਿਆਂ ਉਸ ਨੂੰ ਨਵਾਂਸ਼ਹਿਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ, ਜਦਕਿ ਹਰਮਨਜੀਤ ਸਿੰਘ ਦੀ ਇਸ ਹਾਦਸੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ।
ਇਹ ਸਾਡੇ ਕੋਲ ਦੋ ਬੱਚੇ ਅੱਜ ਆਏ ਸੀਗੇ, ਅਠਾਰਾਂ ਸਾਲ ਦੇ ਆ ਦੋਨੇ ਬੱਚੇ। ਇੱਕ ਦਾ ਨਾਮ ਹਰਮਨਜੀਤ ਸਿੰਘ ਸਨ of Balvir Singh ਆ, ਦੂਜੇ ਦਾ ਨਾਂ ਨਰਿੰਦਰਜੀਤ ਸਿੰਘ ਆ, ਇਹਦਾ ਡੈਡੀ ਦਾ ਨਾਂ ਹੈਗਾ ਅਮਰਜੀਤ ਸਿੰਘ। ਇਹ ਐਕਸੀਡੈਂਟ ਗੜੀ ਮੱਟੋਂ ਹੋਇਆ। ਇਹ ਦੋ ਪਹਿਲਾਂ ਮੋਟਰਸਾਈਕਲ ਆਪੋ ਵਿੱਚ ਵੱਜੇ, ਫਿਰ ਇਹ ਕਾਰ 'ਚ ਵੱਜ ਗਏ ਬੱਚੇ। ਇੱਕ ਬੱਚਾ ਤਾਂ ਬਰੋਡ ਡੈਡ ਹੀ ਸੀਗਾ ਸਾਡੇ ਕੋਲ ਆਇਆ, ਇਹ ਹਰਮਨਜੀਤ ਸਿੰਘ। ਦੂਸਰਾ ਬੱਚੇ ਦੇ ਵੀ ਕਾਫੀ ਸਿਰ 'ਤੇ ਸੱਟ ਲੱਗੀ ਹੈ, ਹੈਡ ਇੰਜਰੀ ਹੈ, ਇਹਨੂੰ ਅਸੀਂ ਪੀਜੀ ਰੈਫਰ ਕੀਤਾ ਹੈਗਾ। ਇਹ ਵੀ ਬੱਚੇ ਦੀ ਹਾਲਤ ਸੀਰੀਅਸ ਹੀ ਆ ਤੇ ਸੀਰੀਅਸ ਹਾਲਤ ਕਰਕੇ ਅਸੀਂ ਇਹਨੂੰ ਫਿਰ ਪ੍ਰਾਇਮਰੀ ਸਪੋ ਇਲਾਜ ਕਰਕੇ ਇਹਦਾ ਫਿਰ ਇਹਨੂੰ ਰੈਫਰ ਕੀਤਾ ਹੋਇਆ ਜੀ।
ਗੜ੍ਹਸ਼ੰਕਰ ਨੰਗਲ ਰੋਡ ਤੇ ਪਿੰਡ ਗੜੀ ਨਜ਼ਦੀਕ ਇੱਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਅਠਾਰਾਂ ਸਾਲਾ ਹਰਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਇਹ ਹਾਦਸਾ ਦੂਜੇ ਮੋਟਰਸਾਈਕਲ ਨਾਲ ਓਵਰਟੇਕ ਕਰਨ ਦੇ ਚੱਕਰ ਵਿੱਚ ਵਾਪਰਿਆ ਅਤੇ ਪਲਟੀਨਾ ਮੋਟਰਸਾਈਕਲ ਪੀ ਬੀ ਚੌਵੀ ਡੀ ਸਤਵੰਜਾ ਪੱਚੀ ਸਵਾਰ ਹਰਮਨਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਚਚੇਰੇ ਭਰਾ ਨਰਿੰਦਰਜੀਤ ਸਿੰਘ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਲਿਆਂਦਾ ਗਿਆ। ਡਾਕਟਰ ਜੋਗਿੰਦਰ ਸਿੰਘ ਨੇ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਰਿੰਦਰਜੀਤ ਸਿੰਘ ਦੀ ਹਾਲਤ ਕਾਫੀ ਗੰਭੀਰ ਸੀ, ਜਿਸ ਨੂੰ ਦੇਖਦਿਆਂ ਉਸ ਨੂੰ ਨਵਾਂਸ਼ਹਿਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ, ਜਦਕਿ ਹਰਮਨਜੀਤ ਸਿੰਘ ਦੀ ਇਸ ਹਾਦਸੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ।
ਇਹ ਸਾਡੇ ਕੋਲ ਦੋ ਬੱਚੇ ਅੱਜ ਆਏ ਸੀਗੇ, ਅਠਾਰਾਂ ਸਾਲ ਦੇ ਆ ਦੋਨੇ ਬੱਚੇ। ਇੱਕ ਦਾ ਨਾਮ ਹਰਮਨਜੀਤ ਸਿੰਘ ਸਨ of Balvir Singh ਆ, ਦੂਜੇ ਦਾ ਨਾਂ ਨਰਿੰਦਰਜੀਤ ਸਿੰਘ ਆ, ਇਹਦਾ ਡੈਡੀ ਦਾ ਨਾਂ ਹੈਗਾ ਅਮਰਜੀਤ ਸਿੰਘ। ਇਹ ਐਕਸੀਡੈਂਟ ਗੜੀ ਮੱਟੋਂ ਹੋਇਆ। ਇਹ ਦੋ ਪਹਿਲਾਂ ਮੋਟਰਸਾਈਕਲ ਆਪੋ ਵਿੱਚ ਵੱਜੇ, ਫਿਰ ਇਹ ਕਾਰ 'ਚ ਵੱਜ ਗਏ ਬੱਚੇ। ਇੱਕ ਬੱਚਾ ਤਾਂ ਬਰੋਡ ਡੈਡ ਹੀ ਸੀਗਾ ਸਾਡੇ ਕੋਲ ਆਇਆ, ਇਹ ਹਰਮਨਜੀਤ ਸਿੰਘ। ਦੂਸਰਾ ਬੱਚੇ ਦੇ ਵੀ ਕਾਫੀ ਸਿਰ 'ਤੇ ਸੱਟ ਲੱਗੀ ਹੈ, ਹੈਡ ਇੰਜਰੀ ਹੈ, ਇਹਨੂੰ ਅਸੀਂ ਪੀਜੀ ਰੈਫਰ ਕੀਤਾ ਹੈਗਾ। ਇਹ ਵੀ ਬੱਚੇ ਦੀ ਹਾਲਤ ਸੀਰੀਅਸ ਹੀ ਆ ਤੇ ਸੀਰੀਅਸ ਹਾਲਤ ਕਰਕੇ ਅਸੀਂ ਇਹਨੂੰ ਫਿਰ ਪ੍ਰਾਇਮਰੀ ਸਪੋ ਇਲਾਜ ਕਰਕੇ ਇਹਦਾ ਫਿਰ ਇਹਨੂੰ ਰੈਫਰ ਕੀਤਾ ਹੋਇਆ ਜੀ।